ਆਪਣੇ ਸਰੀਰ ਤੇ ਪਏ ਨੀਲੇ ਰੰਗ ਦੇ ਨਿਸ਼ਾਨ ਦਿਖਾਉਂਦੀ ਜਿਹੜੀ ਤੁਸੀਂ ਬਜ਼ੁਰਗ ਬੇਬੇ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਸ ਬੇਬੇ ਦੇ ਨਾਲ ਕੁਝ ਅਜਿਹਾ ਹੋਇਆ ਜਿਸ ਤੋਂ ਬਾਅਦ ਇਹ ਹਸਪਤਾਲ ਦੇ ਵਿੱਚ ਦਾਖਲ ਹੋਈ ਤੇ ਇੱਥੇ ਇਸ ਦਾ ਇਲਾਜ ਚੱਲ ਰਿਹਾ। ਦੱਸ ਦਈਏ ਕਿ ਸੂਬੇਦਾਰ ਦੀ ਬਜ਼ੁਰਗ ਮਾਂ ਨੇ ਦੱਸਿਆ ਹੈ ਕਿ ਪਿੰਡ ਪਿੱਥੋਂ ਦੀ ਰਹਿਣ ਵਾਲੀ ਹੈ ਤੇ ਉਹਨਾਂ ਦੇ ਖੇਤ ਦੇ ਵਿੱਚ ਇੱਕ ਪਾਣੀ ਦੀ ਪਾਈਪਲਾਈਨ ਪਾਈ ਜਾਣੀ ਸੀ, ਜਿਸ ਤੇ ਸਮਝੌਤਾ ਹੋ ਗਿਆ, ਪਰ ਉਹਨਾਂ ਦੇ ਖੇਤ ਵਿੱਚ ਦੂਜੀ ਧਿਰ ਵੱਲੋਂ ਪਾਈਪ ਨਾ ਪਾਏ ਜਾਣ ਤੇ ਦੂਜੀ ਧਿਰ ਦੇ ਵੱਲੋਂ ਬਜ਼ੁਰਗ ਮਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਤੇ ਉਸ ਦਾ ਗਲਾ ਤੱਕ ਘੋਟਣ ਦੀ ਕੋਸ਼ਿਸ਼ ਕੀਤੀ ਗਈ। ਰਾਹਗੀਰਾਂ ਨੇ ਹੀ ਬਜ਼ੁਰਗ ਨੂੰ ਛੁਡਵਾਇਆ ਤੇ ਹੁਣ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਬਾਈਟ।
ਹੈ ਨਹੀਂ, ਵੱਡੇ ਮੁੰਡੇ ਦਾ ਐਕਸੀਡੈਂਟ ਹੋਇਆ ਪਿਆ, ਛੋਟੇ ਨੂੰ ਛੱਬੀ ਸਾਲ ਹੋ ਗਏ ਜੀ। ਫੌਜ 'ਚ ਉਹ ਸੇਵਾਦਾਰ ਹੈ, ਸੂਬੇਦਾਰ ਬਣੇ ਹੋਏ ਹੈ। ਅਸੀਂ ਸੱਸ ਨੂੰਹਾਂ ਇਕੱਲੀਆਂ ਹੀ ਘਰੇ ਰਹਿੰਦੀਆਂ ਹਾਂ, ਸਾਡੇ ਦੋ ਬੱਚੇ ਹੈ। ਖੇਤ ਗਿਆ ਨੂੰ ਉੱਥੇ ਉਹਨਾਂ ਨੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਫਿਰ ਉਹਨੇ ਮੇਰੇ ਸੋਟੀਆਂ ਮਾਰੀਆਂ, ਮੇਰਾ ਗਲਾ ਦਬਾਉਣ ਦੀ ਖੇਚਲਾ ਕਰੀ, ਮੈਨੂੰ ਸੁੱਟ ਕੇ ਉੱਤੇ ਬੈਠ ਗਏ, ਮੇਰੇ ਮਾਰਨ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਮੈਨੂੰ ਮਾਰਨ ਕੇ ਖਤਮ ਕਰਨਾ ਸੀਗਾ ਤੇ ਕੋਲੇ ਖੂਹ ਸੀਗਾ, ਖੂਹ ਦੇ ਵਿੱਚ ਸੁੱਟਣਾ ਸੀਗਾ। ਇੰਨੇ ਜੀ ਇੱਕ ਮੋਟਰਸਾਈਕਲ ਤੇ ਆਉਂਦਾ ਸੀਗਾ, ਉਹ ਉਹਨੇ ਖੜ੍ਹ ਕੇ ਜਦੋਂ ਉਹ ਭੱਜਿਆ, ਫਿਰ ਜਿਹੜਾ ਨਾਲ ਲਾ ਕੇ ਕਟਾ ਰਿਹਾ ਸੀਗਾ ਹਰਪ੍ਰੀਤ ਸਿੰਘ ਜੀ ਨੇ ਮੇਰੇ ਮੂੰਹ ਤੇ ਲਫੇੜੇ ਮਾਰਿਆ ਬਾਹਾਂ ਫੜ ਕੇ। ਉਹਨੇ ਫਿਰ ਪੱਟ ਕੇ ਤੇ ਉਹ ਲਾਹਿਆ ਦੂਜੇ ਦੋਸ਼ੀ ਨੂੰ, ਜਿਹੜਾ ਗੁਰਦੀਪ ਸਿੰਘ ਹੈ। ਗੁਰਦੀਪ ਸਿੰਘ ਨੇ ਉਹਨਾਂ ਨੂੰ ਵਾਹਣ ਪੈ ਦਿੱਤਾ ਹੈਗਾ, ਇਸ ਕਰਕੇ ਉਹ ਉਹਨਾਂ ਦੀ ਮਦਦ ਕਰ ਰਹੇ ਹੈ।
ਰੌਲਾ ਕੀ ਹੈ?
ਰੌਲਾ ਤਾਂ ਜੀ ਪਾਈਪਾਂ ਦਾ ਰੌਲਾ ਸੀਗਾ ਤੇ ਪਾਈਪਾਂ ਪੈ ਚੁੱਕੀਆਂ ਸੀਗੀਆਂ ਤੇ ਆਪਦੀ ਪਾਈਪ ਉਹ ਮਿਲ ਗਏ ਸੀਗੇ ਢਾਈ ਕਿੱਲੇ ਵਾਹੀ 'ਚ, ਸਾਨੂੰ ਛੇ ਪਾਈਪਾਂ ਪਾ ਕੇ ਦੇਣੀਆਂ ਸੀ, ਉਹ ਪਾਈਪਾਂ ਪਾਉਂਦੇ ਨਹੀਂ ਸੀਗੇ। ਉਹ ਥਾਣੇਦਾਰ ਸਾਹਿਬ ਨੇ ਕਹਿ ਕਹਾ ਕੇ ਪਵਾਈਆਂ ਸੀ, ਮੈਂ ਦੇਖਣ ਹੀ ਗਿਆ ਸੀ ਉਹਨਾਂ ਨੂੰ। ਇਸ ਦੇ ਕਾਰਨ ਵੀ ਹਾਂ ਹਾਂ ਸਾਥੋਂ ਪਾਈਪਾਂ ਕਿਉਂ ਪਵਾਈਆਂ ਬੁੜੀ ਨੇ, ਤੇ ਇਸ ਕਰਕੇ ਕੁੱਟਿਆ ਉਹਨਾਂ ਨੇ, ਮਾਰਨ ਦੀ ਖੇਚਲਾ ਕੀਤੀ। ਮੁੰਡਾ ਕਿਹੜਾ ਕੋਈ ਮੰਗਰ ਆ ਜਾਊਗਾ। ਵੱਡੇ ਦਾ ਮੇਰੇ ਦਾ ਐਕਸੀਡੈਂਟ ਹੋਇਆ ਪਿਆ ਜੀ, ਦੂਜਾ ਮੇਰਾ ਫੌਜ 'ਚ ਹੈ, ਤੀਜਾ ਮੇਰਾ ਲੰਗਾੜਾ ਬਣਿਆ ਪਿਆ, ਉਹ ਉਹਨਾਂ ਨਾਲ ਰਲਿਆ ਫਿਰਦਾ, ਉਹਨਾਂ ਦੇ ਕੋਲ ਹੀ ਰਹਿੰਦਾ ਹੈ।
ਕਿੰਨੀ ਜ਼ਮੀਨ ਆ ਤੁਹਾਡੀ?
ਹੈਂ ਜੀ, ਜ਼ਮੀਨ ਮੇਰੇ ਮੁੰਡਿਆਂ ਨੂੰ ਦੋ ਦੋ ਕਿੱਲੇ ਵਾਹਣ ਆਉਂਦੇ, ਗਰੀਬ ਅਸੀਂ ਤਾਂ।
ਜ਼ਮੀਨ ਕਿੰਨੀ ਹੈ?
ਉਹ ਬਾਰਾਂ ਜਾਣੇ ਹੈ ਤੇ ਬਾਰਾਂ ਬੰਦੇ ਆ, ਉਹਨਾਂ ਕੋਲੇ ਸੱਠ ਕਿੱਲੇ ਵਾਹਣ ਦੇ ਆ। ਧੱਕੇ ਨਾਲ ਹੀ ਖੋਈ ਜਾਂਦੇ। ਮੇਰੇ ਮੁੰਡੇ ਤੋਂ ਦੋ ਬੋਤਲਾਂ ਪਿਆ ਕੇ ਗੁੱਠੇ ਲਵਾਏ ਜਾਂਦੇ।
ਕੀ ਰਿਸ਼ਤੇਦਾਰ ਦੇ ਤੁਹਾਡੇ ਉਹਨਾਂ ਨੂੰ?
ਹੈ ਜੀ।
ਤੁਹਾਡੇ ਕੀ ਲੱਗਦੇ ਆ ਜਿਹਨਾਂ ਨੇ ਤੁਹਾਡੇ ਸੱਟਾਂ ਮਾਰਿਆ, ਤੁਹਾਡੇ ਕੋਈ ਰਿਸ਼ਤੇਦਾਰ?
ਕੌਣ ਵੀ? ਉਹ ਗੁਆਂਢੀਆਂ ਦੇ ਮੁੰਡੇ ਆ ਜੀ, ਸਕੇ ਪਤੋਰੇ ਦੇ ਪੋਤੇ ਆ।
ਤੇ ਗੁਆਂਢੇ ਦੇ ਮੁੰਡੇ?
ਹਾਂ, ਗੁਆਂਢੀਆਂ ਦੇ ਮੁੰਡੇ ਸਕੇ ਮੇਰੇ ਪਤੋਰੇ ਦੇ ਪੋਤੇ ਆ।
ਤੁਹਾਨੂੰ ਪਾਈਪ ਨਹੀਂ ਪਾਉਣ ਦੇ ਰਹੇ ਹੋ?
ਪਾਈਪਾਂ ਥਾਣੇਦਾਰ ਦੇ ਅੱਖ ਤੋਂ ਪਾਈਆਂ, ਫਿਰ ਦੁੱਖ ਮੰਨਿਆ ਨਾ ਉਹਨਾਂ ਨੇ ਵੀ ਬੁੜੀ ਨੇ ਛੱਡਿਆ ਨਹੀਂ ਖੜਾ, ਬੁੜੀ ਨੇ ਪਾਈਪਾਂ ਪਵਾ ਕੇ ਛੱਡੀਆਂ। ਇਹਦਾ ਕੋਈ ਗੱਲ।
ਇਹ ਪੈਪਾਂ ਕਾਹਦੀਆਂ ਸੀ?
ਪਾਈਪਾਂ ਜੀ ਮੋਟਰ ਦੇ ਪਾਣੀ ਦੀਆਂ।
Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।